ਸੋਹਣੀ ਸਵੇਰ ਚੜ੍ਹੀ ਅੱਜ ਤੇ ਸਵੇਰੇ ਸਵੇਰੇ ਬੱਦਲ ਬਹੁਤ ਜ਼ਿਆਦਾ ਸੀਗਾ ਤੇ ਹਵਾ ਵੀ ਠੰਡੀ ਚੱਲੀ, ਨੇਰ ਕੁੱਪ ਜਿਹਾ ਹੋ ਗਿਆ ਸੀ ਤੇ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਮੌਸਮ ਸਾਫ਼ ਹੋ ਗਿਆ ਆ। ਵਾਹਿਗੁਰੂ ਮਿਹਰ ਕਰੇ, ਹੁਣ ਤਾਂ ਮੀਂਹ ਪੈਣਾ ਨਹੀਂ ਚਾਹੀਦਾ। ਹੁਣ ਝੋਨੇ ਐਨ ਸਿਖਰ ਤੇ ਆਏ ਆ। ਹੁਣ ਤਾਂ ਬਾਬਾ ਇੱਦਾਂ ਹਵਾ ਹਵਾ ਚਲਾ ਕੇ ਬੱਸ ਕਰੇ, ਹਨੇਰੀ ਨੂਰੀ ਵੀ ਨਾ ਲਿਆਵੇ। ਬਹੁਤ ਕੱਲ੍ਹ ਜਿੰਨਾ ਵਟਵਾਂ ਦਿਨ ਸੀ, ਓਨਾ ਹੀ ਅੱਜ ਠੰਡਾ ਹੋ ਗਿਆ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕਰਦੇ ਹਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਤੇ ਮਿਲਦੇ ਹਾਂ ਅੱਜ ਨਵੇਂ ਦਿਨ ਦੇ ਨਾਲ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਹੋਵਾਂਗੇ ਤੇ ਆਪਾਂ ਵੀ ਠੀਕ ਆ ਤੇ ਬਾਕੀ ਤੁਸੀਂ ਵੀ ਸਾਰੇ ਜਣੇ ਠੀਕ ਹੋਵੋਗੇ। ਮਿਲਦੇ ਹਾਂ ਅੱਜ ਆਪਾਂ ਜਾਂਦੇ ਹਾਂ, ਜਿਹੜੇ ਵੀ ਏਰੀਏ 'ਚ ਜਾਵਾਂਗੇ ਤੁਹਾਨੂੰ ਉੱਥੇ ਦੇ ਦੀਦਾਰ ਕਰਾਉਣੇ ਆ ਜਿੱਥੇ ਵੀ ਆਪਾਂ ਗਏ। ਵਿਊ ਘੈਂਟ ਆਉਂਦਾ ਨਾ, ਓਕੇ ਰਿਪੋਰਟ ਐਨ ਵਿਊ ਆਉਂਦਾ। ਤੇ ਆਪਾਂ ਪਿੰਡੋਂ ਨਿਕਲ ਗਏ ਆ, ਪਿੰਡ ਤੋਂ ਤਕਰੀਬਨ 3 ਕਿਲੋਮੀਟਰ ਅੱਗੇ ਆ ਗਏ ਆ। ਅੱਗੇ ਮੂਹਰੇ ਨੂਰ ਮਹਿਲ ਆ, ਨੂਰ ਮਹਿਲ ਤੋਂ ਨਕੋਦਰ, ਨਕੋਦਰ ਤੋਂ ਗਾਂਹ ਫਿਰ ਤੁਹਾਨੂੰ ਨਕੋਦਰ ਜਾ ਕੇ ਦੱਸਦੇ ਆ ਕਿੱਥੇ ਜਾਣਾ ਹੈ। ਲਓ ਜੀ, ਪਹੁੰਚ ਗਏ ਆਪਾਂ ਨਕੋਦਰ, ਪਰ ਇੱਧਰ ਮੀਂਹ ਜ਼ਿਆਦਾ ਆ। ਆਪਣੇ ਪਿੰਡ ਤਾਂ ਹੈ ਹੀ ਨਹੀਂ ਸੀ ਮੀਂਹ ਇੰਨਾ, ਇੱਥੇ ਨਕੋਦਰ ਮੀਂਹ ਜ਼ਿਆਦਾ ਆ। ਕਾਫੀ ਮੀਂਹ ਪੈਂਦਾ ਸੀ ਉੱਧਰ ਨੂਰ ਮਹਿਲ ਵੱਲ ਦੀ ਸਾਈਡ ਨੂੰ। ਇੱਥੇ ਉੱਦਾਂ ਹੁਣ ਘਟ ਗਿਆ, ਪੈ ਗਿਆ ਪਾਣੀ ਚੰਗਾ ਚੰਗਾ ਖੜ੍ਹ ਗਿਆ। ਅੱਜ ਦਸਹਿਰਾ ਠੰਡਾ ਕਰਤਾ ਬਈ ਮੀਂਹ ਨੇ, ਧੰਨ ਧੰਨ ਕਰਾਤੀ ਆ। ਬੜਾ ਮੀਂਹ ਪਿਆ ਬਈ। ਲੋ ਜੀ, ਪਹੁੰਚ ਗਏ ਨਕੋਦਰ।
ਚਲੋ ਭਾਜੀ।
ਉਹ ਜਾਣਾ ਆਪਾਂ ਤਾਂ ਬੋਰਡ ਵਾਲੇ। ਇਹ ਤਾਂ ਮੈਂ ਜਾ ਕੇ ਆਇਆ।
ਲੈ, ਖੋਲ੍ਹਦੇ ਤੇ ਤੂੰ ਐ ਨਹੀਂ ਆ। ਭਾਬੀ ਦੇ ਲੈ 2 ਮਿੰਟ ਧਾਰੇ ਨੌ।
ਤਾਂ ਨਹੀਂ ਪੰਗਾ ਲੈਂਦਾ, ਨਹੁੰ ਪੱਟ। ਇੱਕ ਪੱਟ ਦਿੱਤਾ, ਦੂਜਾ ਪੱਟ ਦਿੱਤਾ।
ਜੂ ਤੋਂ ਬਿਨਾਂ ਨਹੀਂ ਗੱਡੀ ਚੱਲਦੀ ਜਿੰਦੂ ਭਾਈ ਤੋਂ।
ਲਾਗੇ ਲਾਈ ਜਾਂਦਾ, ਲਾਗੇ।
ਚਾੜ੍ਹਦੇ ਆ, ਵਲੌਗ ਵੀ ਚਾੜ੍ਹਦਾ ਤਾਂ ਆਪਾਂ ਵਾਈਪਰ ਵੀ ਚਾੜ੍ਹਦੇ। ਸ਼ਹਿਰ ਫਗਵਾੜਾ। ਇਹ ਫਗਵਾੜੇ ਤੋਂ ਬਾਹਰੋਂ ਬਾਹਰ ਰੋਡ ਜਾਂਦਾ ਚੰਡੀਗੜ੍ਹ ਨੂੰ, ਜਲੰਧਰ ਤੋਂ ਚੰਡੀਗੜ੍ਹ ਨੂੰ। ਬਹੁਤ ਘੈਂਟ ਰੋਡ ਬਣਿਆ ਆ।
ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਬਲਾਚੌਰ ਦੀ ਧਰਤੀ ਤੇ ਦਸਹਿਰਾ ਦੇਖਣ। ਸਾਨੂੰ ਸਾਡੇ ਵੀਰ ਛੋਟਾ ਸੰਧੂ ਮਿਲਿਆ, ਛੋਟਾ ਸੰਧੂ ਵੀਰ ਸਾਡਾ। ਆਪਾਂ ਪਹੁੰਚ ਗਏ ਆ ਬਲਾਚੌਰ ਦੀ ਧਰਤੀ ਤੇ ਦਸਹਿਰਾ ਦੇਖਣ। ਜਿੰਦੂ ਭਾਜੀ, ਮੈਂ ਕਿਹਾ ਦੁਸਹਿਰੇ ਤੇ ਆਓ, ਅਗਲਾ ਰਾਵਣ ਕਿੱਥੇ ਖੜੇ ਪਿੱਛੇ?
ਰਾਵਣ ਪਿੱਛੇ ਖੜੇ, ਰਾਵਣ ਆ, ਮੇਘਨਾਥ ਆ ਤੇ ਕੁੰਭਕਰਨ ਆ।
ਮੈਂ ਕਿਹਾ ਘੱਟ ਖਾ ਕੇ ਆਉਣਾ ਸੀ, ਰਾਵਣ ਉਹਨਾਂ ਨੂੰ ਕਿਹਾ ਸੀ। ਭਾਈ ਇੱਧਰ ਆ।
ਲਓ ਜੀ, ਦਸਹਿਰਾ ਚੱਲਣ ਡਿਆ ਆ ਇੱਧਰ ਪਿੱਛੇ। ਉਹ ਚੱਲਦਾ ਪਿਆ ਦਸਹਿਰਾ ਤੇ ਆਪਾਂ ਇੱਧਰ ਚੱਲੇ ਆ ਗੱਡੀ ਵੱਲ ਨੂੰ। ਸਮਾਨ ਸਮੂਨ ਰੱਖੀਏ, ਗੱਡੀ ਲੋਡ ਕਰਕੇ ਤਾਂ ਪਹਿਲਾਂ ਪਹਿਲਾਂ ਬਾਹਰ ਕੱਢ ਲਈਏ ਤੇ ਮੁੜ ਕੇ ਨਿਕਲਣੀ ਨਹੀਂ ਹੈਗੀ ਗੱਡੀ। ਆ ਇੱਧਰ ਅਸੀਂ ਸ਼ਾਰਟਕਟ ਰਾਹ ਬਣਾਇਆ, ਉਧਰ ਮੋਹਰੇ ਕਰਾਊਡ ਬਹੁਤ ਆ, ਉਧਰ ਨਿਕਲੀ ਨੀ, ਇਸ ਟਾਈਮ ਗੱਡੀ ਨਿਕਲਣੀ ਔਖੀ ਹੋ ਜਾਣੀ ਆ, ਤਾਂ ਕਰਕੇ ਅਸੀਂ ਇੱਧਰ ਗੱਡੀ ਲਿਆ ਕੇ ਲਾਤੀ ਸੀ। ਇੱਧਰ ਆਪਾਂ ਨੂੰ ਮਿਲ ਗਿਆ ਸੀ ਇੱਕ ਬੰਦਾ ਜਾਣਕਾਰ, ਉਹਨੂੰ ਅੰਕਲ ਨੂੰ ਪੁੱਛਿਆ ਵੀ ਇੱਥੇ ਬਾਹਰ ਗੱਡੀ ਲਾ ਲਈਏ। ਉਹ ਕਹਿੰਦਾ ਕੋਈ ਚੱਕਰ ਨਹੀਂ, ਵੀ ਤੁਸੀਂ ਅੰਦਰ ਵੀ ਲਾਉਣੀ ਆ ਤਾਂ ਅੰਦਰ ਵੀ ਲਾ ਸਕਦੇ ਆ। ਤੁਹਾਨੂੰ ਦਿਖਾਉਣਾ ਮੈਂ। ਆਹ ਦੇਖ ਲਓ ਕਿੱਦਾਂ ਦਾ ਰਾਹ ਆ, ਇੱਧਰ ਦੀ ਹੀ ਨਿਕਲੇ ਆਏ ਅਸੀਂ। ਇੱਥੇ ਅਸੀਂ ਕਹਿੰਦੇ ਸੀ ਗੱਡੀ ਲਾਉਣ ਨੂੰ, ਆਹ ਰਾਹ ਤੇ ਇੱਧਰ ਦੀ ਆਏ ਆ ਅਸੀਂ। ਇੱਥੋਂ ਸਿੱਧਾ ਹੀ ਆ ਮੇਨ ਜੀਟੀ ਰੋਡ ਨੂੰ ਨਿਕਲ ਜਾਣਾ, ਜਿਹੜਾ ਚੰਡੀਗੜ੍ਹ ਨੂੰ ਨਿਕਲਦਾ। ਇੱਥੇ ਜਿੰਦਾ ਖੋਲ੍ਹ ਲੈਂਦੇ ਆਪਾਂ। ਇੱਧਰ ਅੰਦਰ ਗੱਡੀ ਲੱਗੀ ਆਪਣੀ, ਆਹ ਖੜੀ ਆ। ਆਪਾਂ ਹੈਗੇ ਨਕੋਦਰ ਸਰੂਰ ਹੋਟਲ ਦੇ ਸਾਹਮਣੇ, ਤਾਂ ਟੈਂਕੀ ਫੁੱਲ ਕਰਾਉਣੇ ਆ ਗੱਡੀ ਦੀ। ਆਹ ਸਟਾਫ ਨਵਾਂ ਆ ਭਾਜੀ, ਬਹੁਤ ਵਧੀਆ ਸੁਭਾਅ, ਵਧੀਆ ਭਾਈ ਦਾ। ਐਨ ਟੈਂਕੀ ਫੁੱਲ ਕਰਾ ਕੇ ਤਾਂ ਫਿਰ ਜਾਂਦੇ ਆ ਘਰ ਨੂੰ ਵਾਪਸੀ। ਲਓ ਜੀ, ਆਪਾਂ ਨਕੋਦਰ ਤੋਂ ਟੈਂਕੀ ਫੁੱਲ ਕਰਾ ਕੇ ਤਾਂ ਘਰੇ ਪਹੁੰਚ ਗਏ ਆ। ਹੁਣੇ ਮੈਂ ਗੱਡੀ ਬੰਦ ਕੀਤੀ ਆ ਤੇ ਹੁਣ ਕਰਦੇ ਆ ਆਪਾਂ ਗੱਡੀ ਮਾੜੀ ਜਿਹੀ ਆਲੇ ਦੁਆਲੇ ਗੇੜਾ ਕੱਢ ਕੇ ਤਾਂ ਫੇਰ ਕਰਦੇ ਆ ਚੈੱਕ।
ਹਾਂ, ਲਾਈਟਾਂ ਦਾ ਮੈਨੂੰ ਲਾਈਟਾਂ ਬਹੁਤ ਘੈਂਟ ਲੱਗਦੀਆਂ। ਹੌਲੀ ਹੌਲੀ ਆਪਾਂ ਸਾਰੀ ਗੱਡੀ ਓਕੇ ਰਿਪੋਰਟ ਕਰਾ ਲੈਣੀ ਆ, ਤਿਆਰ ਕਰਾ ਲੈਣੀ ਆ। ਬਾਬਾ ਕੰਮ ਚਲਾਵੇ ਵਧੀਆ, ਸਾਰਿਆਂ ਦਾ ਕੰਮ ਵਧੀਆ ਚਲਾਵੇ ਤੇ ਸਾਡਾ ਵੀ ਚਲਾਵੇ। ਗੱਡੀ ਤੋਂ ਕਮਾਉਣੇ ਤਾਂ ਗੱਡੀ ਤੇ ਹੀ ਲਾਉਣੇ ਆ, ਬਾਬਾ ਕਰੇ ਮਿਹਰਾਂ। ਤੇ ਹੁਣ ਆਪਾਂ ਪਹੁੰਚ ਗਏ ਆਪਣੇ ਘਰ, ਤੇ ਘਰ ਵੀ ਮਾੜਾ ਮੋਟਾ ਕਰਾਵਾਂਗੇ ਸੈੱਟ ਬੈਟ ਬਾਬੇ ਦੀ ਕਿਰਪਾ ਨਾਲ। ਲਓ ਜੀ, ਆਪਾਂ ਪਹੁੰਚ ਗਏ ਹਾਂ ਘਰੇ। ਤੇ ਅੱਜ ਦਾ ਬਲੌਗ ਆਪਣਾ ਇੰਨਾ ਹੀ ਸੀ। ਤੇ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਦਾ ਤੇ ਦੇਖਣ ਦਾ। ਇਦਾਂ ਹੀ ਮਾਨ ਸਨਮਾਨ ਦੇਈ ਜਾਇਓ ਤੇ ਆਪਾਂ ਰੋਜ਼ ਕੋਈ ਨਾ ਕੋਈ ਵੀਡੀਓ ਪਾਵਾਂਗੇ। ਤੇ ਅੱਜ ਦਾ ਬਲੌਗ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਅਗਲੇ ਨੈਕਸਟ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।